ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਆਪਾਂ ਤਾਂ ਇਹ ਅਰਦਾਸ ਕਰਦੇ ਹਾਂ ਸਾਰਿਆਂ ਨੂੰ ਵੀ ਤੰਦਰੁਸਤੀ ਬਖਸ਼ੇ, ਜਿੰਨੇ ਵੀ ਆਪਣੇ ਨਾਲ ਜੁੜੇ ਆ, ਜਿਹੜੇ ਨਹੀਂ ਜੁੜੇ ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਵਾਹਿਗੁਰੂ। ਤੰਦਰੁਸਤੀ ਮੰਗਦੇ ਹਾਂ ਜੀ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਅੱਠੇ ਦੀ ਕੜਾਹੀ। ਦੇਖੋ ਤੁਸੀਂ, ਆਪਾਂ ਲੈ ਲਿਆ ਜੀ ਘਿਓ। ਆਪਾਂ ਮਿਣਿਆ ਨਹੀਂ ਜੀ, ਤੱਕ ਨਾਲ ਹੀ ਪਾਇਆ ਘਿਓ। ਤੇ ਜਿਨ੍ਹਾਂ ਮੇਰੀਆਂ ਭੈਣਾਂ ਨੇ ਨਵੇਂ ਪਹਿਲੀ ਵਾਰ ਸਿੱਖਣਾ ਹੋਵੇ, ਬੇਟੀਆਂ ਨੇ, ਉਹ ਆਪਣਾ ਮਿਣ ਕੇ ਪਾ ਲੈਣ ਜੀ। ਇੱਕ ਕੌਲੀ ਜਿਵੇਂ ਛੋਟੀ ਖੰਡ ਦੀ, ਇੱਕ ਘਿਓ ਦੀ ਤੇ ਇੱਕ ਆਟੇ ਦੀ, ਬਰੋਬਰ ਦੀਆਂ ਚੀਜ਼ਾਂ ਪੈਂਦੀਆਂ ਨੇ ਤਿੰਨੇ। ਤੇ ਪਾਣੀ ਪੈ ਜਾਂਦਾ 1.5 ਕੁ ਗਲਾਸ ਪਾਣੀ ਦਾ ਪੈ ਜੂ ਜੀ ਤਕਰੀਬਨ। ਤੇ ਆਪਾਂ ਤਾਂ ਤੱਕ ਨਾਲ ਹੀ ਬਣਾਵਾਂਗੇ ਜੀ। ਜਦੋਂ ਆਪਾਂ ਚੀਜ਼ ਬਣਾਉਂਦੇ ਰਹਿਣੇ ਤਾਂ ਤੱਕ ਨਹੀਂ ਬਣਾ ਲਈਦੀ ਇਹ ਚੀਜ਼। ਤੇ ਅੱਠੇ ਦੀਆਂ ਮੁਬਾਰਕਾਂ ਜੀ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ। ਮਾਂ ਅੱਠੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਵੀ ਮਨਾਉਂਦੇ ਹਾਂ ਜੀ ਅੱਠੇ। ਆਪਾਂ ਕੜਾਹੀ ਕਰ ਲੈਂਦੇ ਹੁੰਦੇ ਹਾਂ ਜੀ, ਕੜਾਹੀ ਕਰਕੇ ਆਪਾਂ ਮੱਥਾ ਟੇਕ ਲੈਂਦੇ ਹਾਂ। ਤੇ ਤੁਸੀਂ ਵੀ ਟੇਕਦੇ ਹੋਵੋਗੇ ਮੱਥਾ। ਆਪਾਂ ਤਾਂ ਮੱਥਾ ਟੇਕਦੇ ਹਾਂ ਜੀ, ਕਦੇ ਕੀ ਕਹਿਣਾ ਭੁੱਲ ਜਾਈਏ, ਖਾਣਾ ਤਾਂ ਘਰੇ ਹੈ ਜੀ। ਤੇ ਆਪਾਂ ਨੂੰ ਮੰਨਣ 'ਚ ਕੋਈ ਹਰਜ ਨਹੀਂ ਹੈਗਾ। ਆਪਣੇ ਪਹਿਲਾਂ ਤੋਂ ਜਿਸ ਤਰ੍ਹਾਂ ਵੱਡੇ ਮੰਨਦੇ ਆਏ ਨੇ, ਆਪਾਂ ਉਸ ਤਰ੍ਹਾਂ ਹੀ ਮੰਨਦੇ ਹਾਂ। ਆਪਾਂ ਥੋੜ੍ਹਾ ਜਿਹਾ ਪ੍ਰਸਾਦ ਬਣਾ ਲੈਂਦੇ ਹਾਂ। ਆਹ ਖੰਡ ਪਾ ਦਿਆਂਗੇ ਹੁਣ। ਆ ਪਾਣੀ ਲੈਤਾ ਜੀ ਆਪਾਂ। ਆਟਾ ਆਪਣਾ ਭੁੱਜ ਗਿਆ ਤਕਰੀਬਨ। ਲਓ ਜੀ, ਹੁਣ ਪਾ ਦਿਆਂਗੇ ਆਪਾਂ ਖੰਡ।
ਲਓ ਜੀ, ਆਪਾਂ ਖੰਡ ਪਾ ਦਿੱਤੀ ਹੈ ਤੇ ਹੁਣ ਆਪਾਂ ਗੇੜਾ ਜਿਹਾ ਦਵਾ ਕੇ ਪਾ ਦਿਆਂਗੇ ਪਾਣੀ। ਆਪਾਂ ਮਾਂਹ ਆਟੇ ਦੀ ਕੜਾਹੀ ਕਰ ਲਈ ਜੀ। ਲਓ ਜੀ, ਆਪਣੀ ਕੜਾਹੀ ਹੋ ਗਈ ਤਿਆਰ। ਤੇ ਹੁਣ ਆਪਾਂ ਲਗਾਵਾਂਗੇ ਚੱਪਣ ਕੱਦੂ ਨੂੰ ਤੜਕਾ। ਸਮਾਨ ਸਾਰਾ ਆਪਣਾ ਕੱਟ ਕੇ ਰੱਖਿਆ ਪਿਆ ਹੈਗਾ। ਕੜਾਹੀ ਆਪਣੀ ਗਈ ਬਣ। ਅੱਜ ਆਪਾਂ ਤੁਹਾਡੇ ਨਾਲ ਚੱਪਣ ਕੱਦੂ ਦੀ ਰੈਸਪੀ ਸ਼ੇਅਰ ਕਰਾਂਗੇ। ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਜੋ ਵੀ ਆਪਾਂ ਨੂੰ ਅੱਛੇ ਅੱਛੇ ਕਮੈਂਟ ਕਰਦੇ ਆ, ਉਹਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਆਪਾਂ ਪ੍ਰਸਾਦ ਬਣ ਚੁੱਕਿਆ ਆਪਣਾ। ਤੇ ਆਪਾਂ ਹੁਣ ਬਣਾਵਾਂਗੇ ਸਬਜ਼ੀ। ਰੋਟੀਆਂ ਮੈਂ ਲਾਹ ਕੇ ਰੱਖ ਲਈਆਂ ਜੀ। ਇਹ ਆਪਣਾ ਕੰਮ ਰਹਿੰਦਾ ਸੀ ਕਰਨ ਵਾਲਾ। ਜੋ ਵੀ ਭੈਣ ਭਾਈ ਆਪਣੇ ਨਾਲ ਜੁੜੇ ਆ। ਲਓ ਜੀ, ਆਪਾਂ ਸਮਾਨ ਸਾਰਾ ਕੱਟ ਕੇ ਰੱਖੀ ਬੈਠੇ ਹਾਂ, ਤੁਸੀਂ ਦੇਖੋ।
ਆਪਾਂ ਨੂੰ ਜੀ ਬਾਹਲਾ ਵਧੀਆ ਨਹੀਂ ਬੋਲਣਾ ਆਉਂਦਾ, ਇਸ ਕਰਕੇ ਮਾਫ ਕਰਨਾ ਜੀ। ਕਈ ਭੈਣਾਂ ਦੀ ਰਿਕੁਐਸਟ ਆਈ ਹੈ ਵੀ ਤੁਸੀਂ Song ਗਾਇਆ ਕਰੋ, ਗੀਤ, ਪੰਜਾਬੀ ਲੋਕ ਗੀਤ, ਤੇ ਆਪਾਂ ਉਹਨਾਂ ਦੀ ਉਹ ਰਿਕੁਐਸਟ ਵੀ ਪੂਰੀ ਕਰਾਂਗੇ। ਚਲੋ ਜੀ, ਮੈਨੂੰ ਆਇਆ ਵੀ ਮੈਂ ਬਲੌਗ ਹੀ ਬਣਾ ਲਿਆ ਕਰਾਂ, ਆਪਾਂ ਕੰਮ ਤਾਂ ਡੇਲੀ ਕਰਦੇ ਹਾਂ, ਵੀ ਇਹ ਕੰਮ ਠੀਕ ਆ, ਵੀ ਸਬਜ਼ੀ ਪਾਣੀ ਤਾਂ ਆਪਾਂ ਰੋਜ਼ ਹੀ ਬਣਾਉਣੇ ਆ। ਗੀਤ ਗਾਉਣ ਵਾਸਤੇ ਸਪੈਸ਼ਲ ਕੰਮ ਛੱਡਣਾ ਪੈਂਦਾ ਜੀ। ਪਹਿਲਾਂ ਮੇਰਾ ਬਲੌਗ ਹੈਗਾ ਸੀ ਸਰਬਜੀਤ ਕੌਰ ਢਿੱਲੋਂ ਚੈਨਲ ਬਣਿਆ ਹੋਇਆ ਸੀ, ਤੇ ਮੈਂ ਉਹਦੇ 'ਤੇ ਗੀਤ ਹੀ ਗਾਉਂਦੀ ਸੀ। ਇੱਕ ਚੈਨਲ ਮੇਰਾ ਹੋਰ ਬਣਿਆ ਹੋਇਆ ਸੀ, ਤੇ ਘਰੇ ਪਰੇਸ਼ਾਨੀ ਕਰਕੇ ਜੀ, ਪ੍ਰੋਬਲਮ ਕਰਕੇ ਮੇਰੇ ਚੈਨਲ ਇਹ ਮੈਥੋਂ ਦੋਨੇ ਉਹ ਹੋ ਗਏ ਜੀ। ਜਦੋਂ ਇਹਨਾਂ ਨੂੰ ਮੈਂ ਚਲਾਉਣਾ ਚਾਹਿਆ ਦੁਬਾਰਾ ਸਾਲ ਮਗਰੋਂ, ਫਿਰ ਮੈਨੂੰ ਪਾਸਵਰਡ ਨਹੀਂ ਥਿਆਇਆ, ਇਸ ਕਰਕੇ ਆਪਾਂ ਪਾਸਵਰਡ ਨੰਬਰ ਨਹੀਂ ਥਿਆਇਆ ਇਹਦਾ, ਸੌਰੀ, ਤੇ ਆਪਾਂ ਦੁਬਾਰਾ ਨਹੀਂ ਚਲਾ ਸਕੇ। ਹੁਣ ਮੈਂ ਤੀਜੀ ਵਾਰ ਚੈਨਲ ਸਟਾਰਟ ਕੀਤਾ। ਤੁਸੀਂ ਮੇਰੀ ਵੱਧ ਤੋਂ ਵੱਧ ਸਪੋਰਟ ਕਰੋ ਜੀ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਬਸ ਮੇਰਾ ਇੱਕ ਸ਼ੌਂਕ ਆ YouTube 'ਤੇ ਆਉਣ ਦਾ, ਤੇ ਹੁਣ ਇੰਨੀਆਂ ਵਧੀਆ ਫੈਮਲੀਆਂ ਮਿਲ ਗਈਆਂ ਜੀ ਆਪਾਂ ਨੂੰ, ਵਧੀਆ ਵਧੀਆ ਵੀਵਰ ਮਿਲ ਗਏ ਆਪਣੇ, ਤੇ ਹੁਣ ਛੱਡਣ ਨੂੰ ਦਿਲ ਨਹੀਂ ਕਰਦਾ। ਤੁਸੀਂ ਆਪਣੀ ਸਪੋਰਟ ਨਾਲ ਹੀ ਆਪਾਂ ਨੂੰ ਅੱਗੇ ਲੈ ਕੇ ਆਉਣਾ ਜੀ। ਤੇ ਆਪਾਂ ਲਾਈਵ ਵੀ ਕਰਦੇ ਹੁੰਦੇ ਹਾਂ ਜੀ, ਆਪਣੀ ਲਾਈਵ 'ਤੇ ਵੀ ਆਇਆ ਕਰੋ ਤੁਸੀਂ, ਤੇ ਜੋ ਆਪਣੇ 'ਚ ਕਮੀਆਂ ਨੇ ਉਹ ਵੀ ਦੱਸਿਆ ਕਰੋ, ਤੇ ਆਪਣੀਆਂ ਕਮੀਆਂ ਜੋ ਵੀ ਆਪਾਂ ਤੋਂ ਗਲਤੀ ਹੁੰਦੀ ਹੈ ਕਮੈਂਟ ਰਾਹੀਂ ਦੱਸਿਆ ਕਰੋ ਵੀ ਤੁਸੀਂ ਇੱਥੇ ਆਹ ਗਲਤੀ ਕੀਤੀ ਹੈ। ਚਲੋ ਜੀ, ਮਨੁੱਖ ਤਾਂ ਸਾਰੀ ਜ਼ਿੰਦਗੀ ਸਿੱਖਦਾ ਰਹਿੰਦਾ, ਆਪਾਂ ਵੀ ਸਿੱਖਦੇ ਹਾਂ ਤੁਹਾਡੇ ਕੋਲੋਂ ਕੁਛ, ਤੇ ਕੁਛ ਸਿਖਾਉਂਦੇ ਹਾਂ ਤੇ ਕੁਛ ਸਿੱਖਦੇ ਹਾਂ। ਆਪਣੇ 'ਚ ਇੰਨੇ ਗੁਣ ਤਾਂ ਹੈ ਨਹੀਂ ਜੀ, ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿੰਨਾ ਵੀ ਹੋ ਸਕੇ ਤੁਹਾਨੂੰ ਵਧੀਆ ਦਿਖਾਈਏ, ਕਿਉਂਕਿ ਇੰਨੀ ਨੌਲੇਜ ਨਹੀਂ ਹੈਗੀ ਮੈਨੂੰ YouTube ਬਾਰੇ, ਤੇ ਨਾ ਹੀ ਮੈਨੂੰ ਐਡੀਟਿੰਗ ਵਧੀਆ ਤਰੀਕੇ ਨਾਲ ਕਰਨੀ ਆਉਂਦੀ ਹੈ। ਬਸ ਇੱਕ ਮੈਂ ਆਪਦਾ ਸ਼ੌਂਕ ਪੁਗਾਈ ਜਾਂਦੀ ਹਾਂ, ਜਿਸ ਤਰ੍ਹਾਂ ਵੀ ਮੈਨੂੰ ਆਉਂਦਾ ਮੈਂ ਉਸ ਤਰ੍ਹਾਂ ਕਰੀ ਜਾਂਦੀ ਹਾਂ ਜੀ। ਬਾਹਲਾ ਮੈਨੂੰ ਚੈਨਲ ਪ੍ਰਤੀ ਨਹੀਂ ਕੋਈ ਧਿਆਨ ਹੈਗਾ ਵੀ ਕਿਸ ਤਰ੍ਹਾਂ ਕਰਨਾ ਗਾ। ਲਓ ਜੀ, ਆਪਾਂ ਤੜਕਾ ਲਾ ਕੇ ਕੱਦੂ ਦੀ ਸਬਜ਼ੀ 'ਚ ਲੂਣ ਮਿਰਚ ਪਾਤਾ।
ਸਫਾਈਆਂ ਆਪਣੀਆਂ ਹੋ ਗਈਆਂ ਜੀ, ਕੱਪੜੇ ਆਪਾਂ ਧੋਤੇ। ਜਿਸ ਦਿਨ ਘਰੇ ਹੁੰਦੇ ਆ ਜੀ, ਉਸ ਦਿਨ ਥੋੜ੍ਹਾ ਜਿਹਾ ਕੰਮ ਨੂੰ ਆਪਾਂ ਲੇਟ ਹੀ ਕਰ ਲੈਂਦੇ ਹਾਂ, ਕਿਉਂਕਿ ਤੜਕੇ ਸਵੇਰ ਦੀ ਚਾਹ ਨਾਲ ਕੁਛ ਲੈ ਲੈਂਦੇ ਹਾਂ ਖਾਣ ਨੂੰ ਅਤੇ ਫਿਰ ਭੁੱਖ ਵੀ ਨਹੀਂ ਜਲਦੀ ਲੱਗਦੀ। ਇਸ ਕਰਕੇ ਆਪਾਂ ਖਾਣਾ ਲੇਟ ਹੀ ਬਣਾਇਆ। ਆਹ ਆਲੂ ਹੈ ਜੀ, ਆਪਾਂ ਪਾ ਤੇ ਸਾਰਾ ਸਮਾਨ ਵਿੱਚ, ਆਲੂ ਪਹਿਲਾਂ ਪਾ ਦਿਆਂਗੇ ਥੋੜ੍ਹਾ ਜਿਹਾ। ਬਸ ਬੇਨਤੀ ਹੈ ਜੀ, ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਆਪਾਂ ਅੱਗੇ ਵਧ ਸਕਦੇ ਹਾਂ। ਤੁਹਾਡੀ ਸਪੋਰਟ ਦੀ ਸਾਨੂੰ ਸਖਤ ਜ਼ਰੂਰਤ ਹੈ। ਚਲੋ ਜੀ, ਵਾਹਿਗੁਰੂ ਇੱਕ ਦਿਨ ਆਪੇ ਰੰਗ ਲਾਊਗਾ। ਬੰਦੇ ਨੇ ਤਾਂ ਆਪਣੇ ਕਰਮ ਕਰਨੇ ਆ ਜੋ ਕਰਨੇ ਆ, ਅਤੇ ਭਾਗ ਤਾਂ ਪਰਮਾਤਮਾ ਨੇ ਲਾਉਣੇ। ਲਓ ਜੀ, ਆਪਾਂ ਅੱਠੇ ਦੀ ਕੜਾਹੀ ਦੀ ਥਾਲੀ ਕਰ ਲਈ ਤਿਆਰ। ਆਪਾਂ ਇਸ ਤਰ੍ਹਾਂ ਮੱਥਾ ਟੇਕਦੇ ਹਾਂ ਜੀ। ਸੱਤ ਢੇਰੀਆਂ ਆਪਾਂ ਮਾਤਾ ਦੀਆਂ ਕੱਢ ਕੇ ਅੱਠਵੀਂ ਆਪਾਂ ਗਏ ਮਾਤਾ ਦੀ ਰੋਟੀ ਕੱਢ ਲਈ ਅਤੇ ਹੁਣ ਆਪਾਂ ਟੇਕਾਂਗੇ ਮੱਥਾ ਅਤੇ ਜੋਤ ਲਾ ਦਿਆਂਗੇ ਜੀ, ਭੋਗ ਲਵਾ ਦਿਆਂਗੇ ਮਾਤਾ ਨੂੰ। ਇਸ ਤਰ੍ਹਾਂ ਆਪਾਂ ਅੱਠੇ ਮਨਾਉਣੇ ਆ ਜੀ। ਅਤੇ ਜਿਹੜੀ ਪ੍ਰਸਾਦ ਆ ਆਪਾਂ ਪੰਡਤਾਂ ਦੀ ਕੁੜੀ ਨੂੰ ਦੇ ਦਿੰਦੇ ਹੁੰਦੇ ਹਾਂ। ਦਾਣੇ ਵੀ ਮੱਥਾ ਟੇਕ ਦਿੰਦੇ ਹੁੰਦੇ ਹਾਂ ਜੀ, ਪੈਸੇ ਵੀ ਟੇਕ ਦਿੰਦੇ ਹੁੰਦੇ ਹਾਂ। ਅਤੇ ਮਾਤਾ ਸਭ 'ਤੇ ਮਿਹਰ ਕਰੇ ਮਹਾਰਾਣੀ। ਸੱਚੇ ਦਰਬਾਰ ਕੀ ਜੈ। ਮਾਂ ਸਾਰਿਆਂ ਦੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖੀ, ਸਭ ਨੂੰ ਤੰਦਰੁਸਤੀ ਬਖਸ਼ੀ, ਖਜ਼ਾਨੇ ਭਰਪੂਰ ਕਰੀ ਸਭ ਦੇ। ਲਓ ਜੀ, ਆਪਾਂ ਮੁੜ ਕੇ ਫੇਰ ਰਸੋਈ 'ਚ ਆ ਗਏ। ਸਬਜ਼ੀ ਆਪਣੀ ਗਈ ਬਣ, ਬਹੁਤ ਹੀ ਵਧੀਆ ਬਣੀ ਹੈ ਰਸ ਮਿੱਸੀ ਜੀ ਸਬਜ਼ੀ ਚੱਪਣ ਕੱਦੂ ਦੀ। ਲਓ ਜੀ ਦੇਖੋ। ਅਤੇ ਹੁਣ ਆਪਾਂ ਆਪਣੇ ਵਾਸਤੇ ਰੋਟੀ ਪਾ ਲਵਾਂਗੇ। ਪ੍ਰਸਾਦਾ ਆਪਾਂ ਬਣਾ ਲਿਆ ਸੀ ਪਹਿਲਾਂ, ਕਿਉਂਕਿ ਸਵੇਰੇ ਬਾਬਾ ਜੀ ਆਉਂਦੇ ਆ, ਉਹਨਾਂ ਨੂੰ ਦੋ ਪ੍ਰਸਾਦੇ ਲਾਏ ਸੀ, ਉਹਦੀਆਂ ਆਟਾ ਗੁੰਨ ਲਿਆ ਸੀ ਆਪਾਂ। ਲਓ ਜੀ, ਆਪਾਂ ਪਾ ਲਈ ਰੋਟੀ, ਨਾਲ ਦਹੀਂ ਲੈ ਲਿਆ ਜੀ।
ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ ਆਪਣਾ। ਲਓ ਜੀ, ਛਕੋ ਪ੍ਰਸਾਦਾ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ ਜੀ। ਮੈਂ ਤੇ ਪ੍ਰਧਾਨ ਜੀ ਨੂੰ ਰੋਟੀ ਪਾ ਲਈ ਆਪਾਂ ਦੋਨਾਂ ਨੇ, ਤੇ ਹੁਣ ਆਪਾਂ ਲੱਗੇ ਹਾਂ ਜੀ ਖਾਣ ਰੋਟੀ। ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਪਰਮਾਤਮਾ ਹਰੇਕ ਨੂੰ ਦੋ ਪ੍ਰਸਾਦੇ, ਦੋ ਟਾਈਮ ਦੀ ਰੋਟੀ ਦੇਈ, ਬਸ ਇਹੀ ਕਹਿਣੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਹੀ ਧੰਨਵਾਦ ਜੀ। ਹੁਣ ਆਪਾਂ ਦੱਸਾਂਗੇ ਖਾਣਾ ਖਾ ਕੇ ਕਿਸ ਤਰ੍ਹਾਂ ਬਣਿਆ। ਸਬਜ਼ੀ ਬਹੁਤ ਟੇਸਟੀ ਬਣੀ, ਪ੍ਰਧਾਨ ਜੀ ਕਹਿੰਦੇ ਬਹੁਤ ਹੀ ਕਰਾਰੀ ਬਣੀ ਹੈ। ਚਲੋ ਜੀ, ਜਦੋਂ ਕੋਈ ਦੂਜਾ ਤਾਰੀਫ ਕਰਦੇ ਆਪਾਂ ਨੂੰ ਵਧੀਆ ਲੱਗਦਾ। ਤੇ ਨਾਲ ਅੱਜ ਮਿੱਠਾ ਹੋ ਗਿਆ, ਪ੍ਰਧਾਨ ਨੇ ਤਾਂ ਖੁਸ਼ ਹੋਣਾ ਹੀ ਹੋਣਾ। ਨਾਲੇ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ, ਨਾਲੇ ਖਾਣਾ ਛਕ ਲਿਆ ਜੀ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈ।
ਲਓ ਜੀ, ਆਪਾਂ ਹੁਣ ਪ੍ਰਸਾਦ ਖਾ ਕੇ ਦੱਸਾਂਗੇ ਕਿਸ ਤਰ੍ਹਾਂ ਬਣੇ। ਪ੍ਰਸਾਦ ਵੀ ਬਹੁਤ ਟੇਸਟੀ ਬਣਿਆ। ਤੁਸੀਂ ਕਹੋਗੇ ਵੀ ਕੁਮਾਰੀ ਆਪਦੇ ਭਾਂਡੇ ਨੂੰ ਆਪ ਹੀ ਸਰਾਈ ਜਾਂਦੀ ਹੈ। ਚਲੋ ਜੀ, ਖਾਣਾ ਪੀਣਾ ਤਾਂ ਸਾਰੀਆਂ ਭੈਣਾਂ ਬਣਾਉਂਦੀਆਂ ਨੇ, ਸਭ ਹੀ ਵਧੀਆ ਬਣਾਉਂਦੀਆਂ ਨੇ। ਆਪਾਂ ਤਾਂ ਇੱਕ ਵੀਡੀਓ ਪਾਉਣੀ ਹੁੰਦੀ ਹੈ, ਇਸ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਕਰਨਾ ਪੈਂਦਾ ਇਸ ਤਰ੍ਹਾਂ। ਧੰਨਵਾਦ ਜੀ।